Food Safety Standard Act of India ਦੇ ਨਿਯਮਾਂ ਅਨੁਸਾਰ ਫੂਡ ਤੇ ਡਰੱਗ ਐਡਮਿਨਿਸਟ੍ਰੇਸ਼ਨ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਦੀ ਅਗਵਾਈ ਹੇਠ ਮੁਕੇਰੀਆਂ ਤੇ ਹੁਸ਼ਿਆਰਪੁਰ ਵਿਖੇ ਈਟ ਰਾਈਟ ਇੰਡੀਆ ਅਭਿਆਨ ਸੰਬੰਧੀ ਦੋ ਦਿਨਾਂ ਟ੍ਰੇਨਿੰਗ ਪ੍ਰੋਗਰਾਮ ਆਯੋਜਿਤ ਕੀਤੇ ਗਏ। ਇਸ ਮੌਕੇ ਪੰਜਾਹ ਦੇ ਕਰੀਬ ਫਾਸਟ ਫੂਡ ਅਤੇ ਸਬਜ਼ੀ ਵਿਕਰੇਤਾਵਾਂ ਨੇ ਹਿੱਸਾ ਲਿਆ। ਟ੍ਰੇਨਿੰਗ ਦਿੰਦੇ ਹੋਏ ਜ਼ਿਲ੍ਹਾ ਸਿਹਤ ਅਫਸਰ ਕਮ ਡੈਜੀਗਨੇਟਡ ਅਫਸਰ ਫੂਡ ਸੇਫਟੀ ਡਾਕਟਰ ਲਖਵੀਰ ਸਿੰਘ ਨੇ ਦੱਸਿਆ ਕਿ ਈਟ ਰਾਈਟ ਇੰਡੀਆ ਅੰਦੋਲਨ ਸਾਰੇ ਭਾਰਤੀਆਂ ਲਈ ਸੁਰੱਖਿਅਤ, ਸਿਹਤਮੰਦ ਅਤੇ ਟਿਕਾਊ ਭੋਜਨ ਨੂੰ ਯਕੀਨੀ ਬਣਾਉਣ ਲਈ ਦੇਸ਼ ਦੀ ਭੋਜਨ ਪ੍ਰਣਾਲੀ ਨੂੰ ਬਦਲਣ ਲਈ ਭਾਰਤ ਸਰਕਾਰ ਅਤੇ Food Safety and Standard Authority ਦੀ ਇੱਕ ਪਹਿਲ ਹੈ। ਇਸ ਦੌਰਾਨ ਫੂਡ ਸੇਫਟੀ ਅਫਸਰ ਮਨੀਸ਼ ਸੋਢੀ ਤੇ ਵਿਵੇਕ ਕੁਮਾਰ, ਟ੍ਰੇਨਿੰਗ ਪਾਰਟਨਰ ਆਂਚਲ ਭਾਟੀਆ ਤੇ ਰਾਜ ਆਰਿਆ ਵੱਲੋਂ ਸਮਾਨ ਲਿਆਉਣ ਤੋਂ ਲੈ ਕੇ ਬਣਾਉਣ ਤੱਕ ਕਿੰਨਾ ਕਿੰਨਾ ਗੱਲਾਂ ਦਾ ਧਿਆਨ ਰੱਖਿਆ ਜਾਵੇ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ।
ਅੱਜ ਇੱਥੇ ਜਿਵੇਂ Food Safety Standard Authority of India ਦੇ ਜਿਹੜੇ ਵੀ ਅਸੀਂ ਨਿਯਮ ਹੈ, ਉਹਨਾਂ ਨੂੰ ਲਾਗੂ ਕਰਨਾ ਹੈ, ਲੋਕਾਂ ਨੂੰ ਸੇਫ ਤੇ ਸੁਰੱਖਿਅਤ ਤੇ ਮਿਆਰੀ ਫੂਡ ਮੁਹੱਈਆ ਕਰਾਉਣਾ ਹੈ, ਵੀ ਜਿਹੜਾ ਵੀ ਖਰੀਦਦਾਰ ਹੈ ਉਹਦੇ ਵਾਸਤੇ ਇਹ ਜ਼ਰੂਰੀ ਕੰਪੋਨੈਂਟ ਹੈ ਵੀ ਜਿਹੜੇ ਬ- ਬਣਾਉਣ ਵਾਲੇ ਫੂਡ ਹੈ, ਕਲੀਨ ਫੂਡ ਸਟਰੀਟ ਹੱਬ ਹੈ, ਜਿਹੜੇ ਜਿਨ੍ਹਾਂ ਨੇ ਦੇਣਾ, ਫਰੂਟ ਐਂਡ ਵੈਜੀਟੇਬਲ ਮਾਰਕੀਟ ਚੁਣੀ ਹੈ, ਉਹਨਾਂ ਨੂੰ ਅਸੀਂ ਇਦਾਂ ਦਾ ਟ੍ਰੇਨਿੰਗ ਦੇਣੀ ਆ। ਟ੍ਰੇਨਰ ਸਾਡੇ ਕੋਲ ਆਏ ਆ, quality food certificate management certification ਵਾਲੇ ਮੈਡਮ ਆਂਚਲ ਜੀ ਆਏ ਆ, ਮੈਡਮ ਅ, ਪ- ਸਾਡੇ ਆਰੀਆ ਅ, ਮੈਂ- ਅ, ਭਰਾ ਜੀ ਆਏ, ਆਰੀਆ ਜੀ ਵੀ, ਔਰ ਇਹਨਾਂ ਨੇ ਟ੍ਰੇਨਿੰਗ ਦਿੱਤੀ ਹੈ ਬੜੀ ਵਿਸਥਾਰ ਚ, ਲੋਕਾਂ ਨੂੰ ਬੜੀ ਲਾਭਦਾਇਕ ਹੈ। ਮਕਸਦ ਇੱਕੋ ਹੀ ਹੈ ਵੀ ਇਹ ਜਿਹੜਾ ਅ, ਸਾਡੇ clean fruit and vegetable market, clean food street hub ਹੈ, ਇਹ ਸਾਡੇ ਈਟ ਈਟ ਰਾਈਟ ਇਨੀਸ਼ੀਏਟਿਵਸ ਹੈ ਔਰ ਸਰਕਾਰ ਦਾ ਉਹਦੇ ਤੇ ਵੱਲ ਕਿੰਨਾ ਰਵੱਈਆ ਹੈ ਵੀ ਬਿਹਤਰ ਆ ਵੀ ਜਿਹੜੀ ਐਨਫੋਰਸਮੈਂਟ ਨੂੰ ਲਾਗੂ ਕਰਕੇ ਆਪਾਂ ਚੀਜ਼ਾਂ ਨੂੰ ਠੀਕ ਠਾਕ ਕਰੀਏ, ਉਹ ਤੋਂ ਬਿਹਤਰ ਨਹੀਂ ਹੈਗਾ ਵੀ ਲੋਕਾਂ ਨੂੰ ਮੋਟੀਵੇਸ਼ਨ ਮੋਟੀਵੇਟ ਕਰਕੇ ਟ੍ਰੇਨਿੰਗ ਨਾਲ, ਅਵੇਅਰਨੈਸ ਨਾਲ ਇਹ ਜਾਗਰੂਕ ਹੋ ਜਾਣ ਤੇ ਉਹ ਚੀਜ਼ਾਂ ਠੀਕ ਠਾਕ ਹੋ ਜਾਣ। ਉਹਦੇ ਤਹਿਤ ਅੱਜ ਆਏ ਆ, ਮੁਕੇਰੀਆਂ ਵਿੱਚ ਟ੍ਰੇਨਿੰਗ ਦਿੱਤੀ ਆ। ਇਹ ਤੋਂ ਬਾਅਦ ਅਸੀਂ ਅਗਲੇ ਪੜਾਅ ਤੇ ਚੱਲੇ, ਉੱਥੇ ਵੀ ਟ੍ਰੇਨਿੰਗ ਦੇਵਾਂਗੇ ਹੁਸ਼ਿਆਰਪੁਰ। ਮਕਸਦ ਇੱਕੋ ਹੀ ਹੈ ਸਿਰਫ, ਮਿਸ਼ਨ ਤੰਦਰੁਸਤ ਪੰਜਾਬ।
ਤੇ ਜ਼ਿਲ੍ਹੇ 'ਚ ਜ਼ਿਲ੍ਹੇ 'ਚ ਹੋਰ ਕਿੰਨੀਆਂ ਕੁ ਇੱਦਾਂ ਦੀਆਂ ਹੱਬ ਬਣਾਈਆਂ ਆਪਾਂ?
ਅਹ ਇੱਕ ਵਾਰ ਚ ਇੱਕ ਚੁਣਦੇ ਨੇ ਜੀ, ਇੱਕ ਇੱਕ ਚੁਣਨੀ ਆ, ਜਿੱਦਾਂ ਈਟ ਰਾਈਟ ਕੈਂਪਸ ਜਾਂ ਜੋ ਵੀ ਚੀਜ਼ ਇੱਕ ਇੱਕ ਚੁਣਨੀ ਆ। ਉਹ ਜੋ ਪਿੱਛੋਂ ਟਾਰਗੇਟ ਦਿੱਤੇ ਉਹੀ ਦਿੰਦੇ ਨੇ। ਉਹ ਚ ਮੁਕੇਰੀਆਂ ਚ ਜਿਹੜੀ ਚੀਜ਼ ਚੁਣੀ ਆ, ਉੱਥੇ ਨਹੀਂ ਚੁਣਨੀ, ਉੱਥੇ ਅਲੱਗ ਹੋਏਗਾ, ਇੱਥੇ ਅਲੱਗ ਹੋਏਗਾ।
ਮਕਸਦ ਉਹੀ।
ਮਕਸਦ ਮਿਸ਼ਨ ਤੰਦਰੁਸਤ ਪੰਜਾਬ।